ਸਾਧ ਸੰਗਤ ਜੀ, ਅੱਜ ਅਸੀਂ Guru Nanak Dev Ji ਦੀ ਇੱਕ ਮਹਾਨ ਸਾਖੀ ਸੁਣਾਂਗੇ, ਜੋ ਸਾਨੂੰ ਜੀਵਨ ਦਾ ਅਸਲੀ ਰਾਜ਼ ਸਮਝਾਉਂਦੀ ਹੈ। ਇੱਕ ਦਿਨ Guru Nanak Dev Ji ਨੇ ਭਾਈ ਮਰਦਾਨਾ ਜੀ ਨੂੰ ਬਾਜ਼ਾਰ ਭੇਜਿਆ। ਗੁਰੂ ਜੀ ਨੇ ਆਖਿਆ, "ਮਰਦਾਨਿਆ, ਜਾ ਕੇ ਸੱਚ ਤੇ ਝੂਠ ਖਰੀਦ ਕੇ ਲਿਆ।" ਭਾਈ ਮਰਦਾਨਾ ਜੀ ਹਰ ਦੁਕਾਨ ਤੇ ਗਏ, ਪਰ ਕਿਸੇ ਨੂੰ ਸਮਝ ਨਾ ਆਇਆ ਕਿ ਸੱਚ ਤੇ ਝੂਠ ਕਿਵੇਂ ਵੇਚੇ ਜਾਂਦੇ ਹਨ। ਆਖਰਕਾਰ ਉਹ ਇੱਕ ਦੁਕਾਨਦਾਰ ਕੋਲ ਪਹੁੰਚੇ। ਉਸ ਨੇ ਕਾਗਜ਼ ਤੇ ਦੋ ਲਾਈਨਾਂ ਲਿਖ ਦਿੱਤੀਆਂ, "ਮਰਨਾ ਸੱਚ, ਜਿਉਣਾ ਝੂਠ।" ਭਾਈ ਮਰਦਾਨਾ ਜੀ ਉਹ ਪੱਤਰ ਲੈ ਕੇ Guru Nanak Dev Ji ਕੋਲ ਆ ਗਏ। ਗੁਰੂ ਜੀ ਨੇ ਪੜ੍ਹ ਕੇ ਆਖਿਆ, "ਮਰਦਾਨਿਆ, ਇਹੀ ਹੈ ਅਸਲੀ ਸੱਚ। ਮਨੁੱਖ ਜਦੋਂ ਜੀਵਨ ਨੂੰ ਅਸਲੀ ਮੰਨ ਕੇ ਮੋਹ ਵਿੱਚ ਫਸ ਜਾਂਦਾ ਹੈ, ਉਹ ਭੁੱਲ ਜਾਂਦਾ ਹੈ, ਪਰ ਮੌਤ ਅਟਲ ਹੈ। ਇਸ ਕਰਕੇ ਮਰਨਾ ਸੱਚ ਤੇ ਜਿਉਣਾ ਝੂਠ।" ਸਾਧ ਸੰਗਤ ਜੀ, ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਦੁਨੀਆ ਦੀ ਦੌਲਤ, ਮਾਣ ਸ਼ਾਨ ਸਭ ਨਾਸਵੰਤ ਹੈ। ਅਸਲੀ ਸੱਚ ਸਿਰਫ ਵਾਹਿਗੁਰੂ ਦਾ ਨਾਮ ਹੈ। ਆਓ ਅਸੀਂ ਸਭ ਮਿਲ ਕੇ ਗੁਰੂ ਜੀ ਦੇ ਉਪਦੇਸ਼ ਨੂੰ ਆਪਣੇ ਜੀਵਨ ਵਿੱਚ ਲਾਗੂ ਕਰੀਏ। Waheguru ji ਕਾ ਖਾਲਸਾ, Waheguru ji ਕੀ ਫਤਿਹ।